ਆਸ ਕਰਦਾ ਕਿ ਆਪ ਸਭ ਦੀ ਦੀਵਾਲੀ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਡੇ ਠੀਕ ਰਿਹਾ ਹੋਵੇਗਾ। ਸੋ ਆਪ ਸਭ ਨੇ ਇਹ ਤਿਉਹਾਰ ਬੜੀ ਖੁਸ਼ੀ ਨਾਲ ਮਨਾਏ ਹੋਣਗੇ। ਸੋ ਦੋਸਤੋ, ਦੀਵਾਲੀ ਤੋਂ ਪਹਿਲੇ, ਇਹ ਤਿਉਹਾਰਾਂ ਤੋਂ ਪਹਿਲੇ ਜਦ ਆਪਾਂ ਸੋਸ਼ਲ ਮੀਡੀਆ ਖੋਲ੍ਹਦੇ, ਖਾਸ ਕਰਕੇ ਮੁਲਾਜ਼ਮਾਂ ਦੇ ਗਰੁੱਪ, ਤਾਂ ਉਹਦੇ ਵਿੱਚ ਇੱਕ ਚੀਜ਼ ਚੱਲਦੀ ਸੀਗੀ ਕਿ ਡੀਏ ਜਿਹੜਾ ਉਹ 16% ਤੋਂ ਘੱਟ ਨਾ ਲਿਓ, ਕਿਸੇ ਵੀ ਤਰ੍ਹਾਂ ਦੀ ਬਾਰਗੇਨਿੰਗ ਜਿਹੜੀ ਆ 16% ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹਦੇ ਨਾਲ ਨਾਲ ਹੋਰ ਮੰਗਾਂ ਦਾ ਵੀ ਉਲੇਖ ਕੀਤਾ ਗਿਆ ਕਿ ਇਹ ਮੰਗਾਂ ਵੀ ਜਿਹੜੀ ਆ ਪਹਿਲ ਦੇ ਆਧਾਰ ਤੇ ਮਨਾ ਲਈਆਂ ਜਾਣ। ਸੋ ਦੋਸਤੋ, ਉਹੀ ਮੈਸੇਜ ਜਦੋਂ ਸੋਸ਼ਲ ਮੀਡੀਆ ਇਹ ਤਿਉਹਾਰਾਂ ਤੋਂ ਬਾਅਦ ਖੋਲ੍ਹਿਆ ਤਾਂ ਉਹਦੇ ਵਿੱਚ ਜਿਹੜੀ ਸੀਗੀ ਮੈਸੇਜ ਆ ਰਹੇ ਸੀ, ਉਹ ਇਹ ਆ ਰਹੇ ਸੀਗੇ ਵੀ ਬੜੀ ਬੇਸ਼ਰਮੀ ਦੀ ਗੱਲ ਆ ਕਿ ਆਪਾਂ ਨੂੰ ਡੀਏ ਦੀ 4% ਦੀ ਵੀ ਕਿਸ਼ਤ ਨਹੀਂ ਮਿਲੀ। ਸੋ ਕਿੱਥੇ ਆਪਾਂ 16% ਤੇ ਅੜਨ ਦੀ ਗੱਲ ਕਰ ਰਹੇ ਸੀ ਤੇ ਕਿੱਥੇ 4% ਵੀ ਨਹੀਂ ਮਿਲਿਆ। ਸੋ ਦੋਸਤੋ, ਨਾਲ ਦੀ ਨਾਲ ਜਦੋਂ ਇਸ ਗੱਲ ਦਾ ਜ਼ਿਕਰ ਆਂਦਾ ਜਾਂ ਗੱਲ ਕੀਤੀ ਜਾਂਦੀ ਆ ਤੇ ਇੱਕ ਗੱਲ ਹੋਰ ਜਿਹੜੀ ਆ ਉਹ ਅੱਗੇ ਕੀਤੀ ਜਾਂਦੀ ਹੈ ਕਿ ਜਿਹੜੇ ਐਕਸ਼ਨ ਸੀਗੇ ਉਹ ਬਹੁਤ ਲੇਟ ਹੋਏ, ਇਹ ਪਹਿਲੇ ਸ਼ੁਰੂ ਹੋ ਜਾਣੇ ਚਾਹੀਦੇ ਸੀਗੇ। ਸਕੱਤਰੇਤ ਦੇ ਵਿੱਚ ਵੀ ਗੱਲ ਚੱਲੀ, ਪਹਿਲੇ ਸਾਰਿਆਂ ਦੀ ਸਹਿਮਤੀ ਦੇ ਨਾਲ ਉੱਥੇ ਐਕਸ਼ਨ ਦਿੱਤਾ ਗਿਆ। ਉਸ ਤੋਂ ਬਾਅਦ ਕਲੈਰੀਕਲ ਕਾਮਿਆਂ ਦੀ ਜਿਹੜੀ ਮੇਨ ਜਥੇਬੰਦੀ, ਮੁੱਖ ਜਥੇਬੰਦੀ ਪੰਜਾਬ ਦੀ ਪੀਐਸਐਮਐਸਯੂ ਨੇ ਵੀ ਪਹਿਲੇ ਐਕਸ਼ਨ ਦਿੱਤੇ। ਉਹਨਾਂ ਨੂੰ ਦੇਖ ਕੇ ਪੰਜਾਬ ਸਿਵਲ ਸੈਕਟਰੀਏਟ ਦੀ ਜਿਹੜੀ ਜੁਆਇੰਟ ਐਕਸ਼ਨ ਕਮੇਟੀ, ਉਹਨਾਂ ਨੇ ਵੀ ਫੈਸਲਾ ਕਰ ਲਿਆ ਕਿ ਉਹਨਾਂ ਦੀ ਸਪੋਰਟ ਦੇ ਵਿੱਚ ਸੈਕਟਰੀਏਟ 'ਚ ਐਕਸ਼ਨ ਕੀਤੇ ਜਾਣ। ਲੇਕਿਨ ਐਕਸ਼ਨਾਂ ਤੋਂ 2-3 ਦਿਨ ਪਹਿਲੇ ਇਹ ਗੱਲ ਪੀਐਸਐਮਐਸਯੂ ਵੱਲੋਂ ਮੇਰੇ ਨਾਲ ਕੀਤੀ ਗਈ ਕਿ ਆਪਾਂ ਐਕਸ਼ਨ ਜਿਹੜਾ ਤੁਸੀਂ ਸਾਡੇ ਐਕਸ਼ਨ ਦੇ ਵਿੱਚ ਸਾਂਝਾ ਕਰੋ ਤੇ ਇੱਥੇ ਆਓ। ਇਹ ਗੱਲ ਜਦੋਂ ਉੱਥੇ ਕੀਤੀ ਸੈਕਟਰੀਏਟ ਦੇ ਵਿੱਚ ਤਾਂ ਉੱਥੇ ਇਹ ਗੱਲ ਸਾਹਮਣੇ ਆਈ ਵੀ ਅਸੀਂ ਤਾਂ ਉਹਨਾਂ ਦੀ ਸਪੋਰਟ ਦੇ ਵਿੱਚ ਹੀ ਕਰ ਰਹੇ ਹਾਂ ਤੇ ਹੁਣ ਬਹੁਤ ਲੇਟ ਹੋ ਚੁੱਕਿਆ, ਤਿਆਰੀਆਂ ਹੋਣੀਆਂ ਨਹੀਂ, ਇਹ ਗੱਲ ਉਹਨਾਂ ਨੂੰ ਪਹਿਲੇ ਕਰਨੀ ਚਾਹੀਦੀ ਸੀ। ਸੋ ਦੋਨੋਂ ਜਗ੍ਹਾ ਤੇ ਜਿਹੜੇ ਐਕਸ਼ਨ ਆ ਉਹ ਅਲੱਗ-ਅਲੱਗ ਆ। ਇਸ ਤੋਂ ਸਿਵਾਏ ਹੋਰ ਬਹੁਤ ਸਾਰੀਆਂ ਧਿਰਾਂ ਨੇ ਐਕਸ਼ਨ ਕੀਤੇ ਆ, ਕੱਚੇ ਮੁਲਾਜ਼ਮਾਂ ਨੇ ਬਹੁਤ ਵੱਡੇ ਪੱਧਰ ਤੇ ਕੀਤੇ ਆ, ਓਪੀਐਸ ਵਾਲੇ ਸਾਥੀਆਂ ਨੇ ਕੀਤੇ ਆ, ਜਿਹੜੇ ਟੀਚਰ ਆ ਉਹਨਾਂ ਨੇ ਕੀਤੇ ਆ। ਸੋ ਜਿਹੜੇ ਐਕਸ਼ਨ ਉਹ ਬੇਥਾਂ ਹੋਏ, ਲੇਕਿਨ ਮਿਲਿਆ ਕੱਖ ਵੀ ਨਹੀਂ। ਹੁਣ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਤੇ ਹਰ ਕੋਈ ਆਪਣੀ ਸੋਚ ਨਾਲ ਗੱਲ ਕਹਿ ਰਿਹਾ ਕਿ ਹੜਤਾਲ ਕਰ ਦੇਣੀ ਚਾਹੀਦੀ ਸੀ। ਇਹੀ ਗੱਲ ਸੈਕਟਰੀਏਟ ਚੱਲੀ, ਪਹਿਲੇ ਕੋਈ ਗੱਲ ਨਹੀਂ ਚੱਲੀ, ਜਦੋਂ ਡੀਏ ਅਨਾਉਂਸ ਨਹੀਂ ਹੋਇਆ ਤੇ ਇਹ ਗੱਲ ਚੱਲੀ ਕਿ ਹੜਤਾਲ ਕਰ ਦੇਣੀ ਚਾਹੀਦੀ ਸੀ। ਸੋ ਦੋਸਤੋ, ਜੇ ਸੈਕਟਰੀਏਟ ਦੇ ਵਿੱਚ ਹੜਤਾਲ ਕਰਨੀ ਆ ਤੇ ਉਹਦੇ ਲਈ ਬੜਾ ਕੁਝ ਦੇਖਣਾ ਪੈਂਦਾ। ਸਿੱਧੀ ਹੜਤਾਲ ਕਰਨ ਦੇ ਪੱਖ ਵਿੱਚ ਮੈਂ ਕਦੇ ਵੀ ਨਹੀਂ ਆ ਤੇ ਨਾ ਹੀ ਇਹੋ ਜਿਹੀ ਹੜਤਾਲ ਦੀ ਮੈਂ ਹਾਮੀ ਭਰੂੰਗਾ। ਉਹਦਾ ਕਾਰਨ ਇਹ ਹੈ ਕਿ ਜਦੋਂ ਪ੍ਰੈਸ਼ਰ ਹੋਵੇ, ਨੀਚੇ ਤੋਂ ਪ੍ਰੈਸ਼ਰ ਉੱਪਰ ਤੱਕ ਆਵੇ ਸੈਕਟਰੀਏਟ ਦੇ ਵਿੱਚ, ਤੇ ਉਦੋਂ ਜਿਹੜੀ ਆ ਹੜਤਾਲ ਕੀਤੀ ਜਾ ਸਕਦੀ ਆ। ਕੱਲਾ ਸੈਕਟਰੀਏਟ ਦੀ ਹੜਤਾਲ ਕਾਮਯਾਬ ਨਹੀਂ ਹੋ ਸਕਦੀ। ਉਹਦੇ ਨਾਲ ਡਾਇਰੈਕਟੋਰੇਟ ਵੀ ਚਾਹੀਦੇ ਤੇ ਉਹਦੇ ਨਾਲ ਹੋਰ ਆਪਣੇ ਕਲੈਰੀਕਲ ਕਾਮੇ ਤੇ ਹੋਰ ਜਥੇਬੰਦੀਆਂ ਦਾ ਸਹਿਯੋਗ ਬਹੁਤ ਜ਼ਰੂਰੀ ਆ। ਸੋ ਸਿਆਣਾ ਬੰਦਾ ਉਹੀ ਹੁੰਦਾ ਜਿਹੜਾ ਫਾਇਦਾ ਲੈ ਲੇ ਸਿਚੁਏਸ਼ਨ ਦਾ, ਫਾਇਦਾ ਲੈ ਲੇ ਜੋ ਘਟਨਾ ਘਟ ਰਹੀ ਉਹਦੇ ਅਨੁਸਾਰ, ਤੇ ਜੇਕਰ ਉਹ ਫਾਇਦਾ ਨਹੀਂ ਲੈਂਦਾ, ਨੁਕਸਾਨ ਕਾਰਜ ਕਰਵਾ ਲੇ, ਤਾਂ ਉਹ ਫਿਰ ਸਿਆਣਪ ਨਹੀਂ ਕਹੀ ਜਾ ਸਕਦੀ। ਸੋ ਮੈਂ ਇਸ 'ਚ ਸਿਆਣਪ ਨਹੀਂ ਸਮਝਦਾ ਕਿ ਇੱਕ ਡਿਪਾਰਟਮੈਂਟ ਜਾਂ ਇੱਕ ਕੋਈ ਵੀ ਵਿਭਾਗ ਇਹੋ ਜਿਹਾ ਕੋਈ ਐਕਸ਼ਨ ਕਰੇ ਜਿਹਨਾਂ ਉਹਨੂੰ ਲੈਣੇ ਦੇ ਦੇਣੇ ਪੈ ਜਾਣ, ਪ੍ਰਾਪਤ ਕੁਛ ਨਾ ਹੋਵੇ। ਸੋ ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਪ੍ਰੀ ਪਲਾਨ ਦੇ ਨਾਲ ਹੁੰਦੀਆਂ ਤੇ ਬਹੁਤ ਵੱਡੇ ਲੈਵਲ ਤੇ। ਮੈਂ ਪਿਛਲੇ 2-2.5 ਸਾਲਾਂ ਤੋਂ ਪੂਰੀ ਤਰ੍ਹਾਂ ਜਿਹੜੇ ਆ ਅੱਗੇ ਲੀਡ ਨਹੀਂ ਕਰ ਰਿਹਾ, ਲੇਕਿਨ ਮੈਂ ਆਪਣਾ ਵਰਕ ਕਰ ਰਿਹਾ, ਐਕਟਿਵ ਹੈ। 2-2.5 ਸਾਲ ਪਹਿਲੇ ਸਾਡੇ ਸੈਕਟਰੀਏਟ ਦੇ ਵਿੱਚ ਕੁਝ ਇਲੈਕਸ਼ਨਾਂ ਹੋਈਆਂ, ਜਿਹਦੇ ਵਿੱਚ ਸਾਰੇ ਨਵੇਂ ਸਾਥੀ ਆ ਗਏ। ਜਿਹੜਾ ਸੱਜੇ ਦਾ ਮੈਂ ਪ੍ਰਧਾਨ ਸੀ ਪੰਜਾਬ ਸਿਵਲ ਸੈਕਟਰੀਏਟ ਸਟਾਫ ਐਸੋਸੀਏਸ਼ਨ, ਉਹਦੀ ਇਲੈਕਸ਼ਨ ਹੋਈ, ਉਹਦੇ ਵਿੱਚ ਸਾਰੇ ਦੇ ਸਾਰੇ ਨੌਜਵਾਨ ਜਿਹੜੇ ਆ ਸਾਡੇ ਸਾਥੀ ਆਏ ਆ, ਜਿਹੜੇ ਸਾਰੇ OPS ਨਾਲ ਸੰਬੰਧ ਰੱਖਦੇ ਨੇ। ਸੋ ਉਹਨਾਂ ਦੇ ਹੱਥ 'ਚ ਕਮਾਂਡ ਆ। FCR ਜਿਹੜਾ ਸੈਕਟਰੀਏਟ ਆ ਸਾਡਾ, ਪੰਜਾਬ ਫਾਈਨੈਂਸ਼ੀਅਲੀ ਕਮਿਸ਼ਨਰ ਸੈਕਟਰੀਏਟ, ਉਹਨਾਂ ਦੀ ਇਲੈਕਸ਼ਨ ਆਈ ਆ ਤੇ ਉਹਦੇ ਵਿੱਚ ਵੀ ਜਿਹੜੇ ਆ ਸਾਰੇ ਹੀ ਯੰਗ ਬਲੱਡ ਜਿਹੜੇ ਆ ਅੱਗੇ ਆਏ ਆ ਤੇ ਉਹ ਵੀ ਸਾਰੇ OPS ਵਾਲੇ ਆ। ਕਲਾਸ 4 ਦੀ ਵੀ ਇਲੈਕਸ਼ਨ ਹੋਈ ਆ, ਲੇਕਿਨ ਚਲੋ ਉਹ ਰਲਿਆ ਮਿਲਿਆ, ਉਹ ਵੀ ਇਲੈਕਸ਼ਨ ਦੁਬਾਰਾ ਹੋ ਗਈ, ਨਵੀਂ ਟੀਮ ਆ ਗਈ। ਅਫਸਰ ਐਸੋਸੀਏਸ਼ਨ, ਉਹ ਵੀ ਟੀਮ ਨਵੀਂ ਆ ਗਈ। ਸੋ ਸਾਰੀਆਂ ਪਿਛਲੀ 2-2.5 ਸਾਲਾਂ ਤੋਂ ਟੀਮਾਂ ਨਵੀਆਂ ਆ ਗਈਆਂ ਤੇ ਆਪਣੇ ਹਿਸਾਬ ਨਾਲ ਬਹੁਤ ਵਧੀਆ ਵਰਕ ਵੀ ਕਰ ਰਹੀਆਂ। ਮੈਨੂੰ ਉਹਨਾਂ ਨੇ ਜਿਹੜਾ ਜੁਆਇੰਟ ਐਕਸ਼ਨ ਕਮੇਟੀ ਦਾ ਪ੍ਰਧਾਨ ਜ਼ਰੂਰ ਲਾਇਆ, ਚਾਹੇ ਮੈਂ ਇਲੈਕਟਡ ਮੈਂਬਰ ਨਹੀਂ ਸੀ, ਪਰ ਆ ਫੋਰ the time being ਸੀ, ਪਰ ਉਹਨਾਂ ਨੇ ਕਿਹਾ ਚੱਲਣ ਦੋ ਹੁਣ ਇਵੇਂ ਹੀ, ਖਹਿਰਾ ਹੀ ਪ੍ਰਧਾਨ ਠੀਕ ਹੈ, ਜਦ ਕਿ ਮੈਂ ਕੋਈ ਵੀ ਇਲੈਕਟਡ ਮੈਂਬਰ ਨਹੀਂ, ਜਾਂ ਕਹਿ ਲਓ ਸਰਬਸੰਮਤੀ ਨਾਲ ਇੱਕ ਸੰਵਿਧਾਨ ਦੇ ਅਨੁਸਾਰ ਇਲੈਕਸ਼ਨ ਕਰਾਈ ਜਾਂਦੀ ਆ ਤੇ ਉਹ ਸਰਬਸੰਮਤੀ ਨਾਲ ਜਿਹੜੀ ਟੀਮ ਚੁਣ ਲਈ ਜਾਂਦੀ। ਮੈਂ ਕਿਸੇ ਵੀ ਟੀਮ ਦਾ ਮੈਂਬਰ ਇਲੈਕਟਡ ਨਹੀਂ ਹੈਗਾ। ਉਸ ਤੋਂ ਬਾਅਦ ਮੇਰੀ ਪ੍ਰਮੋਸ਼ਨ ਹੁੰਦੀ ਆ ਤੇ ਮੈਂ ਸੈਕਟਰ 21 ਦੇ ਵਿੱਚ ਮੇਰੀ ਪੋਸਟਿੰਗ ਕਰ ਦਿੱਤੀ ਜਾਂਦੀ ਸੈਕਟਰੀਏਟ ਤੋਂ ਬਾਹਰ। ਤਾਂ ਲਗਾਤਾਰ ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਕਿ ਮੈਂ ਸੈਕਟਰੀਏਟ ਆ ਜਾ, ਲੇਕਿਨ ਮੇਰੀ ਕੋਸ਼ਿਸ਼ਾਂ ਸਫਲ ਨਹੀਂ ਹੋਈਆਂ। ਸੋ ਦੋਸਤੋ, ਕਾਮਯਾਬੀ ਕਿਉਂ ਨਹੀਂ ਮਿਲੀ? ਕਾਰਨ ਇਹ ਆ, ਕਾਮਯਾਬੀ ਕਿਉਂ ਨਹੀਂ ਮਿਲੀ? ਕਾਮਯਾਬੀ ਦਾ ਕਾਰਨ, ਨਾ ਮਿਲਣ ਦਾ ਕਾਰਨ ਇਹ ਆ ਕਿ ਇੱਕ ਤੇ ਆਪਾਂ ਇਕੱਠੇ ਨਹੀਂ ਸੀਗੇ, ਹਰ ਐਕਸ਼ਨ ਕਰ ਰਿਹਾ ਸੀ ਆਪਣੇ ਆਪਣੇ ਲੈਵਲ ਤੇ। ਉੱਭਰ ਕੇ ਕੋਈ ਵੀ ਫਰੰਟ ਜਥੇਬੰਦੀ ਅੱਗੇ ਨਹੀਂ ਆਈ ਜਿਹਦੇ ਨਾਲ ਸਾਰੇ ਦੇ ਸਾਰੇ ਲੋਕ ਇਕੱਠੇ ਹੋ ਜਾਣ ਤੇ ਇੱਕ ਐਕਸ਼ਨ ਹੋਵੇ। ਤੇ ਜਿਹੜੇ ਐਕਸ਼ਨ ਦਿੱਤੇ ਗਏ, ਉਹਨਾਂ ਵਿੱਚੋਂ ਬਹੁਤ ਸਾਰੇ ਐਕਸ਼ਨ ਬਹੁਤ ਵੀਕ ਸਿੱਧ ਹੋਏ, ਕਮਜ਼ੋਰ ਸਿੱਧ ਹੋਏ। ਉਹਦਾ ਕਾਰਨ ਸੀ ਲੋਕਾਂ ਦੀ ਸ਼ਮੂਲੀਅਤ ਘਟੀ। ਤੇ ਜੋ ਲੋਕ ਇਹ ਕਹਿੰਦੇ ਸੋਸ਼ਲ ਮੀਡੀਆ ਤੇ ਆਹ ਕਰ ਦੋ, ਉਹ ਕਰ ਦੋ, ਆਹ ਐਕਸ਼ਨ ਕਰ ਦੋ, ਹੜਤਾਲ ਕਰ ਦੋ, ਤਾਂ ਭਰਾਵੋ ਤੁਸੀਂ ਥੋੜਾ ਜਿਹਾ, ਥੋੜਾ ਜਿਹਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਵਿਚਾਰ ਕਰੋ। ਜੇ ਆਪਾਂ ਸ਼ਮੂਲੀਅਤ ਹੀ ਨਹੀਂ ਦੇ ਸਕਦੇ ਤੇ ਫਿਰ ਹੜਤਾਲ ਕਿਵੇਂ ਹੋ ਜਾਏਗੀ? ਤੇ ਹੜਤਾਲ ਤਾਂ ਹੋਊਗੀ ਜੇ ਤੁਸੀਂ ਦੂਜੇ ਐਕਸ਼ਨ ਸ਼ਮੂਲੀਅਤ ਕਰੋਗੇ। ਉਹਦੇ ਲਈ ਲਾਮਬੰਦੀ ਚਾਹੀਦੀ ਆ। ਤੇ ਸਾਰੇ ਦੇ ਸਾਰੇ ਸਾਥੀ, ਜਿਵੇਂ ਮੈਂ ਸੈਕਟਰੀਏਟ ਦਾ ਦੱਸਣ ਦਾ ਮਤਲਬ, ਨਵੇਂ ਆ ਗਏ, ਉਹਨਾਂ ਨੂੰ ਇੱਕ ਦੂਜੇ ਨਾਲ ਮਿਲਣ ਦਾ ਅਜੇ ਮੌਕਾ ਹੀ ਨਹੀਂ ਮਿਲਿਆ। ਉਹ ਪੰਜਾਬ ਪੱਧਰ ਤੇ ਵਿਚਰੇ ਹੀ ਨਹੀਂ। ਮੈਂ ਦੱਸਦਾ, ਜਦੋਂ ਸਾਂਝਾ ਮੁਲਾਜ਼ਮ ਮੰਚ ਦਾ ਗਠਨ ਕੀਤਾ ਗਿਆ ਸੀ, ਉਸ ਸਮੇਂ ਸਾਡੀ ਇੱਕ ਬਹੁਤ ਵੱਡੀ ਟੀਮ ਹੋਇਆ ਕਰਦੀ ਸੀ। ਮੈਨੂੰ ਯਾਦ ਆ ਕਿ ਡਾਇਰੈਕਟੋਰੇਟ ਇਰੀਗੇਸ਼ਨ ਦੇ ਵਿੱਚ ਸੁਖਵਿੰਦਰ ਸਿੰਘ ਸੀ, ਜਿਨ੍ਹਾਂ ਨੂੰ ਕੁਲਵੰਤ ਸਿੰਘ ਜੀ ਸਾਡੇ ਜਿਹੜੇ ਬਹੁਤ ਪੀਐਸਐਮਯੂ ਦੇ ਜੁਝਾਰੂ ਸਾਥੀ, ਉਹਨਾਂ ਨੇ ਮਿਲਾਇਆ ਸੀ। ਉਹਨਾਂ ਦੀ ਇਲੈਕਸ਼ਨ ਤੋਂ ਬਾਅਦ ਅਸੀਂ ਉੱਥੇ ਗਏ ਸੀਗੇ। ਸੋ ਉੱਥੇ ਸੁਖਵਿੰਦਰ ਸਿੰਘ, ਨਵਰਾਜ ਜੀ, ਕੌਲ ਜੀ ਤੇ ਉਸ ਤੋਂ ਬਾਅਦ ਸਾਡੇ ਸਿੱਧੂ ਸਾਹਿਬ, ਜਿਹੜੇ ਇਸ ਸਮੇਂ ਆਮ ਆਦਮੀ ਪਾਰਟੀ ਦੇ ਮੁਲਾਜ਼ਮ ਵਿੰਗ ਦੇ ਕਹਿ ਲਓ ਮੀਤ ਪ੍ਰਧਾਨ ਨੇ, ਉਹ ਵੀ ਸੀਗੇ ਉਸ ਸਮੇਂ ਉੱਥੇ। ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਇੱਕ ਐਕਸ਼ਨ ਜਿਹੜੇ ਸੀਗੇ ਉਹਨੂੰ ਅੰਜਾਮ ਦਿੱਤਾ। ਉਸ ਤੋਂ ਬਾਅਦ ਸੋਸ਼ਲ ਸਿਕਿਉਰਿਟੀ ਦੇ ਵਿੱਚ ਸਾਡੇ ਸਾਥੀ ਉਹ ਰਿਟਾਇਰ ਹੋ ਗਏ ਨੇ। ਇਸ ਤਰ੍ਹਾਂ ਇਰੀਗੇਸ਼ਨ ਜੇ ਤੁਸੀਂ ਡਿਪਾਰਟਮੈਂਟ ਦੀ ਗੱਲ ਕਰੀਏ ਤੇ ਬਚਿੱਤਰ ਜੀ ਸੀਗੇ, ਕਪਿਲਾ ਜੀ ਸੀਗੇ, B&R ਦੇ ਵਿੱਚ ਜਿਹੜੇ ਸੀਗੇ ਵਾਲੀਆ ਜੀ ਸੀਗੇ, ਮੇਘ ਸਿੰਘ ਸਿੱਧੂ ਜੀ ਸੀਗੇ, ਸੁਖਵਿੰਦਰ ਸਿੰਘ ਸੀਗੇ ਲੁਧਿਆਣੇ ਤੋਂ। ਸੋ ਬਹੁਤ ਵੱਡੀ ਇੱਕ ਟੀਮ ਸੀਗੀ। ਅੰਮ੍ਰਿਤਸਰ ਤੋਂ ਸਾਥੀ ਹੈਗੇ ਸੀਗੇ, ਪਠਾਨਕੋਟ ਤੋਂ ਸੈਣੀ ਸਾਹਿਬ ਹੁਣ ਵੀ ਹੈਗੇ ਨੇ। ਸੋ ਅਸੀਂ ਉਸ ਸਮੇਂ ਸਾਰੇ ਸਾਥੀਆਂ ਨੇ ਇਕੱਠਾ ਹੋ ਕੇ ਪਠਾਨਕੋਟ ਤੋਂ ਚੱਲੇ, ਪਹਿਲੋਂ ਮਾਝੇ ਦਾ ਦੌਰਾ ਕੀਤਾ, ਫਿਰ ਮਾਲਵੇ ਨੂੰ ਦੋ ਹਿੱਸਿਆਂ 'ਚ ਵੰਡਿਆ, ਉੱਥੇ ਕੀਤਾ, ਫਿਰ ਦੁਆਬੇ ਦਾ ਦੌਰਾ ਕੀਤਾ ਤੇ ਤਿੰਨ ਤਿੰਨ ਚਾਰ ਚਾਰ ਦੇ ਦੌਰੇ ਤੇ ਰਹੇ। ਤੇ ਉਸ ਤੋਂ ਬਾਅਦ ਇੱਕ ਸਾਂਝੇ ਐਕਸ਼ਨ ਜਿਹੜੇ ਕੀਤੇ, ਫਿਰ ਅਸੀਂ ਜ਼ੋਨਲ ਵਾਈਜ਼ ਐਕਸ਼ਨ ਕੀਤੇ, ਉਸ ਤੋਂ ਬਾਅਦ ਅਸੀਂ ਵੱਡੀਆਂ ਰੈਲੀਆਂ ਕੀਤੀਆਂ, ਹੜਤਾਲਾਂ ਕੀਤੀਆਂ ਤੇ ਫਿਰ ਐਂਡ ਦੇ ਵਿੱਚ ਇੱਕ ਪਟਿਆਲੇ ਵਿਖੇ ਮਹਾ ਰੈਲੀ ਕੀਤੀ, ਜਿਹਦੇ ਵਿੱਚ ਅਸੀਂ ਸਾਰੇ ਫਿਰ ਫਰੰਟ ਦੇ ਵਿੱਚ ਮਰਜ ਹੋ ਗਏ। ਕਹਿਣ ਤੋਂ ਮਤਲਬ ਹੈ, ਸੁਣਾਉਣ ਦਾ ਕੀ ਮਤਲਬ ਸੀ ਕਿ ਜੇ ਪਟਿਆਲਾ ਰੈਲੀ ਕਾਮਯਾਬ ਹੋਈ, ਹੜਤਾਲ ਹੋਈ, ਤਾਂ ਉਸ ਤੋਂ ਪਹਿਲੇ ਵਰਕ ਹੋਇਆ, ਤੇ ਹੁਣ ਵਰਕ ਹੋਇਆ ਹੀ ਨਹੀਂ ਤੇ ਆਪਾਂ ਕਹਿੰਦੇ ਹੜਤਾਲ ਹੋ ਜੇ। ਸੋ ਦੋਸਤੋ, ਇਹ ਚੀਜ਼ਾਂ ਨੂੰ ਸਮਝਣਾ ਪੈਣਾ। ਇਹਦੇ ਨਾਲ ਨਾਲ ਇਹ ਸਾਡੇ ਜਿਹੜੇ ਸਾਧਨ ਆ, ਇਹਨਾਂ ਦੇ ਨਾਲ ਨਾਲ ਹੋਰ ਸਾਧਨਾਂ ਤੇ ਵੀ ਤੁਹਾਨੂੰ ਵਰਕ ਕਰਨਾ ਪੈਣਾ। ਉਹ ਵਰਕ ਕੀ ਆ ਕਿ ਅੱਜ ਦੀ ਡੇਟ ਦੇ ਵਿੱਚ ਗੌਰਮੈਂਟਾਂ, ਸਰਕਾਰਾਂ, ਪੋਲੀਟੀਕਲ ਪਾਰਟੀਆਂ ਸਾਰੀਆਂ ਹੀ, ਕੋਈ ਵੀ ਹੋਵੇ, ਉਹ ਸਾਰੀਆਂ ਕੀ ਕਰਦੀਆਂ? ਉਹ ਝੂਠ ਨੂੰ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੀਆਂ। ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਉਹਦੇ ਥਰੂ ਲੋਕਾਂ ਦੇ ਵਿੱਚ ਇੱਕ ਬਿਰਤਾਂਤ ਘੜਿਆ ਜਾਂਦਾ, ਇੱਕ ਨੈਰੇਟਿਵ ਘੜਿਆ ਜਾਂਦਾ ਤੇ ਜਿਹੜੀਆਂ ਉਹਨਾਂ ਦੀਆਂ ਟੀਮਾਂ ਹੁੰਦੀਆਂ, ਜਿਹੜੀਆਂ IT ਨੂੰ ਦੇਖਦੀਆਂ, ਉਹ ਟੀਮਾਂ ਕੀ ਕਰਦੀਆਂ? ਉਹਨੂੰ ਪ੍ਰੋਜੈਕਟ ਕਰਦੀਆਂ, ਗਰੁੱਪਾਂ ਦੇ ਵਿੱਚ ਸ਼ੇਅਰ ਕਰਦੀ ਹੈ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹੈ ਉਸ ਨੈਰੇਟਿਵ ਨੂੰ, ਤਾਂ ਕਿ ਉਹ ਝੂਠ ਨੂੰ ਸੱਚ ਦਿਖਾ ਦਿੱਤਾ ਜਾਵੇ। ਤੁਹਾਡੇ ਵਿਰੁੱਧ ਇੱਕ ਨੈਰੇਟਿਵ, ਇੱਕ ਬਿਰਤਾਂਤ ਸਿਰਜ ਦਿੱਤਾ ਗਿਆ ਕਿ ਇਹ ਲੋਕ ਬਹੁਤ ਮੋਟੀਆਂ ਤਨਖਾਹਾਂ ਲੈ ਰਹੇ ਨੇ, ਜਦ ਕਿ ਡੀਏ ਤਨਖਾਹ ਦਾ ਹੀ ਹਿੱਸਾ। ਬਿਰਤਾਂਤ ਇਹ ਸਿਰਜ ਦਿੱਤਾ ਗਿਆ, ਇਹਨਾਂ ਨੂੰ ਕੁਝ ਦੇਣ ਦੀ ਲੋੜ ਨਹੀਂ, ਉਹ ਖੁਦ 5 ਸਾਲ ਦੀ ਜੌਬ ਤੋਂ ਬਾਅਦ ਪੈਨਸ਼ਨ ਲੈ ਰਹੇ ਨੇ ਤੇ ਤੁਸੀਂ ਪੈਨਸ਼ਨ ਵੀ ਹੁਣੇ ਹੈ।
ਇਸੇ ਤਰ੍ਹਾਂ ਕੱਚੇ ਮੁਲਾਜ਼ਮ, ਜੋ ਇੱਕ ਗੁਲਾਮੀ ਦੀ ਪ੍ਰਥਾ, ਇੱਕ ਗੁਲਾਮ ਹੀ ਕਹਿ ਲਓ, ਗੁਲਾਮ ਹੀ ਹੁੰਦੇ ਨੇ ਵਿਚਾਰੇ, ਜਿਨ੍ਹਾਂ ਨਿਗੂਣੀਆਂ ਤਨਖਾਹਾਂ ਤੇ ਜਿਹੜਾ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ। ਸੋ ਇਹ ਚੀਜ਼ਾਂ ਨੂੰ ਲੁਕਾਉਣ ਦੇ ਲਈ ਉਹਨਾਂ ਨੇ ਨੈਰੇਟਿਵ ਤੇ ਆਪਣੀ IT ਟੀਮਾਂ ਦਾ ਜਿਹੜਾ ਸਹਾਰਾ ਲੈ ਕੇ ਲੋਕਾਂ ਦੇ ਵਿੱਚ ਪ੍ਰੋਜੈਕਟ ਕਰਤਾ, ਮੋਟੀਆਂ ਤਨਖਾਹਾਂ ਲੈਂਦੇ। ਨੰਬਰ 2, ਇਹ ਕਰਪਟ ਨੇ, ਤੇ ਨੰਬਰ 3, ਇਹ ਕਾਮਚੋਰ ਨੇ, ਤੇ ਨੰਬਰ 4, ਇਹ ਸਟੇਟ ਦਾ ਸਾਰਾ ਖਰਚਾ ਅਸੀਂ ਇਹਨਾਂ ਨੂੰ ਹੀ ਦੇ ਦਿੰਦੇ। ਜਦ ਅਸੀਂ ਬਾਕੀ ਕੰਮ ਕਰਦੇ ਹਾਂ, ਉਹ ਸਮਾਜ ਦੇ ਵਿੱਚ ਉਹਨਾਂ ਨੂੰ ਪਤਾ ਇਹਨਾਂ ਨੂੰ ਦੇ ਤੇ ਸਕਦੇ ਨਹੀਂ, ਇਹਨਾਂ ਦੀ ਵੋਟਾਂ ਪੈਣੀਆਂ ਕਨਫਰਮ ਨਹੀਂ ਆ, ਇਹਨਾਂ ਨੂੰ ਤੋੜ ਦਿੱਤਾ ਜਾਵੇ ਤੇ ਇਹਨਾਂ ਦੀ ਥਾਂ ਤੇ ਦੂਜੀਆਂ ਵੋਟਾਂ ਪੱਕੀਆਂ ਕਰ ਲਈਆਂ ਜਾਣ ਇਹਨਾਂ ਦੇ ਅਗੇਂਸਟ ਭੜਕਾ ਕੇ। ਜਦੋਂ ਮੈਂ ਗੱਲ ਕਰਦਾ, ਉਹ ਕਹਿੰਦੇ, ਪ੍ਰਧਾਨ ਜੀ, ਸਾਡੇ ਮੁਲਾਜ਼ਮ, ਤੁਸੀਂ ਡੀਏ ਦੀ ਗੱਲ ਕਰੋ, ਤੁਸੀਂ ਪੁਰਾਣੀ ਪੈਨਸ਼ਨ ਦੀ ਗੱਲ ਕਰੋ, ਆ ਕਿਹੜੀਆਂ ਗੱਲਾਂ ਕਰਦੇ ਆ? ਇਹ ਵੀ ਦੂਜਾ ਕਾਰਨ ਸੀ ਕਿ ਮੈਂ ਥੋੜਾ ਜਿਹਾ ਬੈਕਫੁੱਟ ਤੇ ਆਇਆ ਕਿ ਭਾਈ, ਜੋ ਮੈਂ ਸੋਚ ਰਿਹਾ ਉਹ ਤੁਹਾਡੀ ਸੋਚ ਨਾਲ ਨਹੀਂ ਮਿਲ ਰਿਹਾ, ਜੋ ਤੁਸੀਂ ਸੋਚ ਰਹੇ ਆ, ਮੈਂ ਕਹਿ ਰਿਹਾ ਵੀ ਉਹਨੂੰ ਥੋੜੀ ਜਿਹੀ ਅਪਡੇਟ ਕਰੋ। ਸੋ ਦੋਸਤੋ, ਜਿੰਨੀ ਦੇਰ ਤੱਕ ਇਹ ਬਿਰਤਾਂਤ ਦੇ ਅਗੇਂਸਟ ਅਸੀਂ ਖੜੇ ਨਹੀਂ ਹੁੰਦੇ ਤੇ ਇਹ ਬਿਰਤਾਂਤ ਦਾ ਜਵਾਬ ਜਿਵੇਂ ਉਹਨਾਂ ਦੀ IT ਟੀਮਾਂ ਦਿੰਦੇ ਕਰਦੀਆਂ ਤੇ ਅਸੀਂ ਨਹੀਂ ਕਰਦੇ, ਤੇ ਆਪਾਂ ਕੁਝ ਨਹੀਂ ਕਰ ਸਕਦਾ। ਮੈਂ ਮੁਲਾਜ਼ਮਾਂ ਦੀ ਇੱਕ ਮੀਟਿੰਗ ਦੇ ਵਿੱਚ ਵੀ ਕਿਹਾ ਕਿ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ 20 ਤੋਂ 20, 21, 31 ਬੰਦਿਆਂ ਦੀ ਜਿਹੜੀ ਆ ਇੱਕ ਟੀਮ ਚਾਹੀਦੀ ਆ, ਜਿਹੜੀ ਸਾਡੀ ਪ੍ਰਚਾਰ ਕਰੇ, IT team. ਨੌਜਵਾਨ ਵਰਗ, ਬਹੁਤ ਸਾਰਿਆਂ ਨੇ ਇਹ ਗੱਲ ਕੀਤੀ ਕਿ ਹਾਂ, ਨੌਜਵਾਨਾਂ ਨੂੰ ਨਾਲ ਪਰੋ ਕੇ IT ਦੀਆਂ ਟੀਮਾਂ ਬਣਾ ਲਈਆਂ ਜਾਣਗੇ ਤਾਂ ਕਿ ਇਹ ਬਿਰਤਾਂਤ ਦਾ ਸਾਹਮਣਾ ਕੀਤਾ ਜਾ ਸਕੇ। ਲੇਕਿਨ ਅਜੇ ਤਾਈਂ ਨਾ ਤਾਂ IT ਦੀਆਂ ਟੀਮਾਂ ਬਣੀਆਂ, ਨਾ ਹੀ ਜਿਹੜੇ ਲੋਕਾਂ ਦੇ ਵਿੱਚ ਜਾ ਕੇ ਇਹ ਗੱਲ ਕਰ ਸਕੀਏ ਉਹਦੀਆਂ ਟੀਮਾਂ ਬਣੀਆਂ। ਸੋ ਕੰਮ ਕਿਵੇਂ ਹੋਊਗਾ? ਸੋ ਜਿਹੜੇ ਸਾਡੀ ਉਮਰ ਦੇ ਲੋਕ ਨੇ, ਜਿਹੜੇ ਸੁਪਰਡੈਂਟ ਗ੍ਰੇਡ 1 ਤੱਕ ਪਹੁੰਚਦੇ ਨੇ ਹੌਲੀ ਹੌਲੀ ਥੱਲੇ, ਉਹ ਵੀ ਇਸ ਏਜ 'ਚ ਜਾ ਕੇ ਉਹਨਾਂ ਦੀ ਜਿਹੜੀ ਗੱਲਬਾਤ ਆ ਜਾਂ ਕਹਿ ਲਓ ਉਹਨਾਂ ਦਾ ਜਿਹੜਾ ਸਰੀਰਕ ਤੌਰ ਤੇ ਇੰਨੇ ਐਕਟਿਵ ਨਹੀਂ ਹੋ ਸਕਦੇ ਜਿੰਨੇ ਕਿ ਯੂਥ ਇੱਕ 25, 30, 35 ਸਾਲ ਦਾ ਜਿਹੜਾ ਯੂਥ ਜਿਹੜਾ ਉਹ ਐਕਟਿਵ ਹੁੰਦਾ। ਇਸ ਦੇ ਨਾਲ ਦੀ ਨਾਲ ਮਾਨਸਿਕ ਤੌਰ ਤੇ ਵੀ ਅਸੀਂ ਜਿਹੜੇ ਆ ਕਾਫੀ ਪੋਜੈਸਿਵ ਹੋ ਜਾਂਦੇ ਨੇ ਤੇ ਉਹ ਵੀ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸੋ ਇਸ ਸਮੇਂ 70% ਯੂਥ ਆ ਤੇ ਜਿਵੇਂ ਉਹ ਸੋਚ ਰਿਹਾ ਉਹਨੂੰ ਪ੍ਰੈਕਟੀਕਲ ਰੂਪ ਦੇਣਾ ਪੈਣਾ। ਅਸੀਂ ਲੋਕ ਤੇ ਤੁਹਾਨੂੰ ਗਾਈਡ ਕਰ ਸਕਦੇ, ਤੁਹਾਡੇ ਨਾਲ ਚੱਲ ਸਕਦੇ, ਮੋਢੇ ਨਾਲ ਮੋਢਾ ਲਾ ਕੇ ਚੱਲ ਸਕਦੇ ਆ। ਸਾਡੀਆਂ ਟੀਮਾਂ ਨਵੀਆਂ ਆ ਗਈਆਂ, ਸਾਰੇ ਪੰਜਾਬ 'ਚ ਟੀਮਾਂ ਨਵੀਆਂ ਬਣ ਰਹੀਆਂ। ਸੋ ਸਾਥੀਓ, ਇਹ ਬਿਰਤਾਂਤ ਦਾ ਇੱਕ ਹਿੱਸਾ ਇਹ ਵੀ ਆ ਕਿ ਤੁਸੀਂ ਜਿਵੇਂ ਉਹ ਤੁਹਾਨੂੰ ਬਦਨਾਮ ਕਰੇ, ਤੁਸੀਂ ਖੁਦ ਹੀ ਆਪਣੇ ਆਪ ਨੂੰ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਪੋਸਟਾਂ ਪਾ ਪਾ ਕੇ ਬਦਨਾਮ ਕਰੀ ਜਾ ਰਹੇ ਹੋ। ਉਹ ਲੋਕਾਂ ਦੇ ਵਿੱਚ ਇੰਪੈਕਟ ਗਲਤ ਜਾ ਰਿਹਾ, ਜਿਹਦੇ ਕਰਕੇ ਜਿਹੜੀ ਆ ਆਪਾਂ ਕਮਜ਼ੋਰ ਪੈ ਰਹੇ ਹਾਂ। ਸੋ ਜਿੱਥੇ ਅਸੀਂ ਆਪਣੇ ਰਵਾਇਤੀ ਸਾਧਨਾਂ ਨਾਲ ਲੜਾਈ ਲੜਨੀ, ਉੱਥੇ ਮਾਡਰਨ ਹਥਿਆਰ ਆ, ਮਾਡਰਨ ਸੋਸ਼ਲ ਮੀਡੀਆ ਨੂੰ ਕਿਵੇਂ ਵਰਤਣਾ ਇਹ ਵੀ ਦੇਖਣਾ ਪੈਣਾ, ਕਿਵੇਂ ਜਵਾਬ ਦੇਣਾ ਇਹ ਵੀ ਦੇਖਣਾ ਪੈਣਾ। ਇਹਦੇ ਨਾਲ ਨਾਲ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਉਹ ਟੀਮਾਂ ਦੁਬਾਰਾ ਬਣ ਸਕਣ, ਦੁਬਾਰਾ ਐਕਟਿਵ ਹੋ ਸਕੀਏ ਤੇ ਦੁਬਾਰਾ ਇਹ ਲੜਾਈ ਕਰ ਸਕੀਏ। ਸੋ ਅੱਜ ਮੈਂ ਇਹ ਜਿਹੜੀ ਪੋਸਟ ਆ ਆਪਣੇ ਪੇਜ ਤੋਂ ਸ਼ੇਅਰ ਕਰ ਰਿਹਾ। ਮੈਂ ਆਪਣੇ ਪੇਜ ਤੇ ਹੋਰ ਜ਼ਿਆਦਾ ਜਿਹੜੀ ਆ ਪੋਸਟਾਂ ਸ਼ੇਅਰ ਕਰਾਂਗਾ, ਜਿਹੜੀਆਂ ਬਹੁਤ ਵਿਸਥਾਰਪੂਰਵਕ ਹੋਣਗੀਆਂ ਕਿ ਸਮਾਜ ਦੇ ਵਿੱਚ ਹੋ ਕੀ ਰਿਹਾ, ਸਾਨੂੰ ਇਤਿਹਾਸ ਦੱਸਦਾ ਕੀ ਆ, ਅਸੀਂ ਇਤਿਹਾਸ ਤੋਂ ਸਿੱਖਣਾ ਕੀ ਆ। ਕੱਲੀਆਂ ਮੰਗਾਂ ਦੇ ਨਾਲ ਨਾਲ ਨਹੀਂ ਸਰਨਾ, ਸਮਾਜ ਦੇ ਵਿੱਚ ਅਕਸ ਸੁਧਾਰਨ ਦੇ ਲਈ, ਅੱਜ ਜੋ ਸਾਡੀ ਇਮੇਜ ਬਣਾਤੀ ਇਹਨੂੰ ਸੁਧਾਰਨ ਦੇ ਲਈ ਕੁਝ ਕੰਮ ਵੀ ਕਰਨੇ ਪੈਣੇ, ਸਮਾਜਿਕ ਕਾਰਜ ਵੀ ਕਰਨੇ ਪੈਣੇ ਆ, ਤਾਂ ਕਿ ਅਸੀਂ ਜਿਹੜੇ ਆ ਸਮਾਜ ਦਾ ਅਨਿੱਖੜਵਾਂ ਅੰਗ ਬਣੇ ਰਹੀਏ। ਸੋ ਮੈਂ ਆਪਣੀਆਂ ਕੋਸ਼ਿਸ਼ਾਂ ਆਪਣੇ ਪੇਜ ਦੇ ਥਰੂ ਵੀ ਕਰੂੰਗਾ, ਆਪਣੇ ਕਾਰਜਾਂ ਦੇ ਥਰੂ ਵੀ ਕਰੂੰਗਾ ਤੇ ਮੁਲਾਜ਼ਮਾਂ ਦੇ ਨਾਲ ਖੜਿਆ ਤੇ ਖੜਿਆ ਰਵਾਂਗਾ। ਸੋ ਇਸ ਸਮੇਂ ਲੀਡ ਯੂਥ ਦੇ ਹੱਥ 'ਚ ਆ ਤੇ ਉਹ ਲੀਡ ਕਰਨੀ ਉਹਨਾਂ ਨੇ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਸਾਰੇ ਹੀ ਪੁਆਇੰਟਾਂ ਤੋਂ ਤੁਸੀਂ ਸੋਚਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ। ਹੁਣੇ ਮੈਂ ਇੱਕ ਮੈਸੇਜ ਪੜ੍ਹ ਰਿਹਾ ਸੀ ਮੋਬਾਈਲ ਦੇ ਵਿੱਚ, ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਬਹੁਤ ਵੱਡੇ ਸੰਘਰਸ਼ ਦੀ ਜ਼ਰੂਰਤ ਆ, ਪੁਰਾਣਾ ਸੰਘਰਸ਼ ਅਸੀਂ ਲੇਟ ਸ਼ੁਰੂ ਕੀਤਾ ਤੇ ਜੇ ਵੱਡਾ ਸੰਘਰਸ਼ ਕਰਨਾ ਤੇ ਉਹਦੇ ਲਈ ਕੰਮ ਵੀ ਤੇ ਕਰਨੇ ਆ ਨਾ, ਤੇ ਤੁਸੀਂ ਵੀ ਤੇ ਅੱਗੇ ਆਉਣਾ ਨਾ, ਕਿ ਇਹੀ ਦੋਸ਼ ਦੇ ਦੇਣਾ ਕਿ ਉਹ ਨਹੀਂ ਕਰਦਾ, ਉਹ ਨਹੀਂ ਕਰਦਾ। ਜੇ ਉਹ ਨਹੀਂ ਕਰਦਾ ਤੇ ਫਿਰ ਆਪਾਂ ਕਿਉਂ ਨਹੀਂ ਅੱਗੇ ਆ ਜਾਂਦੇ? ਉਹ ਵੀ ਤੇ ਅੱਗੇ ਆਏ ਸੀਗੇ। ਸੋ ਇਹ ਚੀਜ਼ਾਂ ਨਾ ਸੋਚੋ, ਕਾਰਜਸ਼ੀਲ ਹੋ ਜਾਓ, ਆਪਣੇ ਆਪ ਇੱਕ ਨਾਮ ਬਣ ਜਾਂਦਾ, ਆਪਣੇ ਆਪ ਸਭ ਕੁਝ ਹੋ ਜਾਂਦਾ। ਸੋ ਪੁਰਾਣੇ ਔਰ ਨਵਿਆਂ ਦੇ ਨਾਲ ਮਿਲ ਕੇ ਅੱਗੇ ਜਿਹੜੀ ਆਪਾਂ ਵਧੀਏ। ਸੋ ਨਵੇਂ ਸਾਥੀਆਂ ਨੇ ਹੁਣ ਕਮਾਂਡ ਕਰਨੀ ਆ, ਸਾਡੇ ਵਰਗੇ ਸਾਥੀ ਜਿਹੜੇ ਆ ਤੁਹਾਡੀ ਸਪੋਰਟ ਤੇ ਨਾਲ ਖੜੇ ਆ ਤੇ ਨਾਲ ਖੜੇ ਰਹਿਣਗੇ ਤੇ ਤੁਹਾਨੂੰ ਹਰ ਤਰ੍ਹਾਂ ਦਾ ਉਹ ਚੀਜ਼ ਮੁਹੱਈਆ ਕਰਾਈ ਜਾਏਗੀ ਜਿਹਨਾਂ ਤੁਸੀਂ ਕਾਰਜ ਵਧੀਆ ਕਰ ਸਕੋ, ਆਪਣੇ ਹੱਕ ਪ੍ਰਾਪਤ ਕਰ ਸਕੇ। ਸੋ ਜਿੱਤ ਲੜਦੇ ਲੋਕਾਂ ਦੀ, ਲੜਦੇ ਆਪਾਂ ਰਵਾਂਗੇ। ਸੋ ਸਲਾਮ ਸਾਰਿਆਂ ਨੂੰ, ਅਗਲੀ ਵੀਡੀਓ ਵੀ ਦੇਖਿਓ, ਆਪਾਂ ਹੋਰ ਜਿਹੜੀ ਆ ਵਿਸਥਾਰਪੂਰਵਕ ਆਪ ਸਭ ਨਾਲ ਗੱਲਾਂ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ।